ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਛੇੜੀ ਗਈ ਮੁਹਿੰਮ ਦਾ ਅਸਰ ਹੁਣ nabha ਦੇ ਪਿੰਡ ਸਾਧੋਹੀੜੀ ਦੇ ਵਿੱਚ ਵੀ ਵੇਖਣ ਨੂੰ ਮਿਲਿਆ। ਨਸ਼ਾ ਤਸਕਰ ਨਿਰਮਲ ਸਿੰਘ ਦੇ ਘਰ ਦੇ ਉੱਪਰ ਪੰਜਾਬ ਪੁਲਿਸ ਦੇ ਵੱਲੋਂ ਬੁਲਡੋਜ਼ਰ ਚਲਾਇਆ ਗਿਆ, ਜਿਸ ਦੇ 6 ਮੁਕੱਦਮੇ ਐਨਡੀਪੀਐਸ, ਇੱਕ ਮੁਕੱਦਮਾ ਐਕਸਾਈਜ਼ ਵਿਭਾਗ ਦਾ ਹੈ, ਜਿਸ ਨੇ ਪਿੰਡ ਦੀ ਸ਼ਾਮਲਾਟ ਜ਼ਮੀਨ ਰਹਾਇਸ਼ੀ ਮਕਾਨ ਬਣਾਇਆ ਤੇ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਢਾਹ ਦਿੱਤਾ ਗਿਆ। ਇਸ ਮੌਕੇ ਤੇ ਡੀਐਸਪੀ nabha ਅਤੇ ਐਸਪੀਡੀ ਪਟਿਆਲਾ ਯੋਗੇਸ਼ ਸ਼ਰਮਾ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਹਨ ਅਤੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਤੁਸੀਂ ਅੱਛਾ।
ਕਰਦੇ ਹੋ ਜੀ? ਹਾਂਜੀ। ਹਾਂਜੀ।
ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੇਟੀਆਂ ਬੇਟੀਆਂ ਨੇ ਜੀ ਮੇਰੀਆਂ।
ਕਿਉਂ ਢਾਹ ਰਹੇ
ਇੱਕ ਬੇਟੀ ਆ ਜੀ, ਪਹਿਲਾਂ ਦੇ ਚਿਰ ਦੇ ਕੇਸ ਨੇ ਜੀ ਸਾਡੇ ਤੇ। ਉਦੋਂ ਬਾਅਦ 10 10 15 ਸਾਲ ਹੋ ਗਏ ਜੀ ਸਾਨੂੰ ਕਰਦੇ ਸੀ, ਪਹਿਲਾਂ ਜ਼ਰੂਰ ਕਰਦੇ ਜੀ ਇਹ। ਉਦੋਂ ਬਾਅਦ ਜੀ ਅਸੀਂ ਕਦੇ ਕੁਛ ਨਹੀਂ ਕਰਿਆ ਜੀ, ਅਸੀਂ ਦਿਹਾੜੀ ਮਿਹਨਤ ਕਰਦੇ ਤੇ ਬੱਚੀਆਂ ਨੂੰ ਪਾਲਦੇ ਹਾਂ ਜੀ। ਹਾਂ ਜੀ।
ਤੁਹਾਡਾ ਘਰ ਢਾਉਣਾ ਅੱਜ?
ਹਾਂ ਜੀ, ਮੇਰਾ ਘਰ ਆ ਜੀ ਇਹ।
ਤੁਹਾਡਾ ਪਤੀ ਕਿੱਥੇ ਫਿਰ?
ਪਤੀ ਜੀ ਦਿਹਾੜੀ ਗਏ ਹੋਏ ਨੇ ਜੀ, ਐ ਨਹੀਂ ਪਤਾ ਵੀ ਉਹ ਕਿਹਨਾਂ ਨੇ ਗਏ, ਫੋਨ ਮੇਰੇ ਕੋਲੇ ਘਰੇ ਰਹਿ ਗਿਆ ਜੀ ਉਹਦਾ। ਵੀ ਮੈਂ ਬੇਨਤੀ ਕਰਦੇ ਹਾਂ ਸਰਕਾਰ ਵੱਲੋਂ ਵੀ ਮੇਰੀਆਂ ਧੀਆਂ ਦਾ ਜੀ ਛੋਟੀ ਜਿਹੀ ਕੋਠੜੀ ਨਾ ਢਾਵੋ ਜੀ ਤੁਸੀਂ, ਮਿੰਨਤ ਨਾਲ ਆ ਜੀ। ਜੋ ਕੁਛ ਸਾਡੇ ਤੋਂ ਪਹਿਲਾਂ ਹੋ ਗਿਆ ਸਰ, ਉਹਦੀ ਅਸੀਂ ਮਾਫੀ ਚਾਹੁੰਦੇ ਆ, ਪਰ ਹੁਣ ਮੇਰੇ ਧੀਆਂ ਦਾ ਵੀ ਜੀ ਆ ਘਰ ਨਾ ਢਾਇਆ ਜਾਵੇ, ਬੇਨਤੀ ਆ ਸਰਕਾਰ ਵੱਲੋਂ ਜੀ। ਹਾਂ, ਜੇ ਉਦੋਂ ਤੋਂ ਬਾਅਦ ਮੈਂ ਕੁਛ ਕਰੂੰ, ਜੋ ਮਰਜ਼ੀ ਸਜ਼ਾ ਦੇ ਦਿਓ ਸਰ ਮੈਨੂੰ।
ਕੰਮ ਕੀ ਕਰਦੇ, ਨਸ਼ਾ ਕਿਹੜਾ ਕਰਦੇ?
ਨਸ਼ਾ ਤਾਂ ਜੀ ਅਸੀਂ ਪਹਿਲਾਂ ਦਾਦੇ ਪੜਦਾਦੇ ਨਾਲ ਜ਼ਰੂਰ ਤੇ ਦਾਰੂ ਦੂਰੂ ਦਾ ਜ਼ਰੂਰ ਕਰਦੇ ਜੀ, ਉਦੋਂ ਬਾਅਦ ਕਿ ਅਸੀਂ ਕਦੇ ਨਹੀਂ ਕੁਛ ਕਰਿਆ ਜੀ।
ਦਾ ਨਸ਼ਾ?
ਨਾ ਜੀ, ਅਸੀਂ ਨਾ ਕਦੇ ਦੇਖਿਆ, ਨਾ ਸਾਨੂੰ ਪਤਾ ਜੀ ਉਹਨਾਂ ਦਾ ਵੀ ਕੀ ਚੀਜ਼ ਹੁੰਦੀ ਆ ਇਹ।
ਕਰਦੇ ਸੀ?
ਨਾ ਜੀ, ਕੁਛ ਵੀ ਪਹਿਲਾਂ ਦਾਦੇ ਪੜਦਾਦੇ ਜ਼ਰੂਰ ਕਰਦੇ ਹੋਣਗੇ ਜੀ, ਮੈਨੂੰ ਨਾ ਜੀ, ਅਸੀਂ ਨਹੀਂ ਕਦੇ ਕਰਿਆ।
ਮੈਂ ਜਵਾਈ ਹੈ ਜੀ।
ਕੀ ਮੰਗ ਕਰਦੇ ਸੀ?
ਮੈਂ ਮੰਗ ਕਰਦਾ ਜੀ ਵੀ ਗਾਹਾਂ ਵਾਸਤੇ ਜਿਹੜਾ ਇਹਨੇ ਕਰਤਾ ਹੋਵੇ ਪਰਾਂ ਹੀ ਕਰ ਰਿਹਾ, 5-6 ਸਾਲ ਹੋ ਗਏ ਜੀ, ਹੁਣ ਤੋਂ ਇਹ ਵਧੀਆ ਕੰਮ ਲਾਵਾਂਗੇ ਕਿਤੇ।
ਕੀ ਕੀ ਨਸ਼ਾ ਕਰਿਆ ਇਹਨਾਂ ਨੇ?
ਪਹਿਲਾਂ ਜੀ ਚਲੋ ਦਾਰੂ ਦੂਰੂ ਵੇਚਦਾ ਸੀ ਜੀ ਮਾੜੀ ਮੋਟੀ ਪਹਿਲਾਂ ਉਹ
ਕਾਹਦੇ ਕਾਹਦੇ ਦਰਜ ਨੇ ਮਾਮਲੇ ਜਿਹੜੇ?
ਦਾਰੂ ਦੇ ਨੇ ਜੀ, ਇੱਕ ਭੁੱਕੀ ਦਾ ਜੀ। ਹਾਂ ਜੀ।
ਚਿੱਟਾ ਚੁੱਟਾ ਨਹੀਂ?
ਨਾ ਜੀ, ਚਿੱਟਾ ਚੁੱਟਾ ਕੋਈ ਨਾ, ਚਿੱਟਾ ਦੇਖਿਆ ਜਦ ਤੱਕ, ਨਾ ਚਿੱਟੇ ਦੇ ਕੰਮ ਹੀ ਕਰਿਆ ਜੀ।
ਵੈਸੇ ਪਿੰਡ 'ਚ ਹੈਗਾ ਇਹ ਸਿਸਟਮ?
ਨਾ ਜੀ, ਨਾ ਜੀ, ਕੋਈ ਪਤਾ ਨਹੀਂ। ਗਾਹਾਂ ਵਾਸਤੇ ਨੇ ਮਾਫੀ ਦਵਾਣੇ ਜੀ, ਸਾਰਾ ਕੁਝ ਇਹਨਾਂ ਲਿਖ ਲਿਖਾਈ ਕਰਾਉਂਗਾ ਮੈਂ ਵੀ ਗਾਹਾਂ ਵਾਸਤੇ ਅੱਗੇ ਤੋਂ ਇਹ ਵਧੀਆ ਕੰਮ ਲੱਗ
ਕਦੋਂ ਬਣਾਇਆ ਸੀ?
ਦੇਖੋ ਜੀ, ਇਹ ਜਿਹੜਾ ਵਿਅਕਤੀ ਹੈ, ਇਹਦੇ ਤੇ 5-6 ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਜੀ ਪਹਿਲਾਂ ਤੋਂ। ਇਹ ਅੰਦਰ ਵੀ ਰਹਿ ਕੇ ਆਇਆ, ਇਹਨੂੰ ਸਾਲ ਕੇ ਹੋਇਆ ਬਾਹਰ ਆਏ ਨੂੰ। ਤੇ ਉਸ ਤੋਂ ਬਾਅਦ ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ, ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ। ਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਜੀ, ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛੇੜੀ ਹੈ ਜੀ। ਤਕਰੀਬਨ 6 ਤੋਂ 7 ਇਹਨਾਂ ਤੇ ਮੁਕੱਦਮੇ ਦਰਜ ਸੀਗੇ ਜੀ ਐਨਡੀਪੀਐਸ ਦੇ ਤਹਿਤ, ਤੇ ਉਹਨੂੰ 1 ਸਾਲ ਹੀ ਹੋਇਆ ਜੀ ਹਜੇ ਬਾਹਰ ਆਏ ਨੂੰ।
ਹੋਰ ਵੀ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੇ ਸਾਹਮਣੇ?
ਬਿਲਕੁਲ, ਉਮੀਦ ਹੈ ਜੀ। ਤਾਂ ਅਸੀਂ ਉਹ ਇਹਨਾਂ ਦੇ ਫਿਰ ਮਤਾ ਪਾਸ ਕਰਿਆ ਜੀ ਵੀ ਇਹਨਾਂ ਤੋਂ ਇਹ ਖਾਲੀ ਕਰਵਾਈ ਜਾਵੇ ਜਗ੍ਹਾ।
ਤੁਹਾਡੀ ਪੰਚਾਇਤ ਬਣਨ ਤੋਂ ਬਾਅਦ ਕਿੰਨੀ ਕੁ ਠੱਲ ਆ ਜਿਹੜੀ ਨਸ਼ੇ ਦੀ ਇਸ ਪਿੰਡ ਦੇ ਵਿੱਚ ਪਈ ਆ?
ਅਸੀਂ ਜੀ ਅਸੀਂ ਅਸੀਂ ਜਦੋਂ ਮਤਾ ਅਸੀਂ ਸ਼ੁਰੂ ਕਰਿਆ ਜਦੋਂ ਕੰਮ, ਤਾਂ ਉਹਦੇ 'ਚ ਸਾਡਾ ਸਾਰਿਆਂ ਨਾਲੋਂ ਪਹਿਲਾਂ ਉਹੀ ਸੀਗਾ ਵੀ ਇਹ ਜਿਹੜਾ ਇਨੀਸ਼ੀਏਟਿਵ ਸੀਗਾ ਵੀ ਨਸ਼ੇ ਨੂੰ ਅਸੀਂ ਦੂਰ ਕਰੀਏ ਜੀ।
ਮਤੇ ਤੋਂ ਬਾਅਦ